To you. Happy birthday to you, Raman. Happy birthday to you.
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਲੋ ਵੀ ਆਪਣਾ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਆਪਣਾ ਹਸਪੀਟਲ ਦੇ ਵਿੱਚ ਅੱਜ ਲਾਸਟ ਦਿਨ ਹੈ। ਸੋ ਅੱਜ ਆਪਾਂ ਮੈਡਮ ਜਿਹੜੇ ਆਪਣੇ ਸਟਾਫ ਮੈਂਬਰਸ ਨੇ ਉਹਨਾਂ ਨੂੰ ਉਹਨਾਂ ਨੇ ਕਿਉਂਕਿ ਆਪਣੇ ਬੱਚੇ ਦੀ ਦੇਖ ਰੇਖ ਬਹੁਤ ਵਧੀਆ ਤਰੀਕੇ ਨਾਲ ਕੀਤੀ ਆ, ਸੋ ਫਿਰ ਉਹਨਾਂ ਨੂੰ ਆਪਾਂ ਦੇਣ ਲੱਗੇ ਇੱਕ ਛੋਟੀ ਜੀ ਪਾਰਟੀ ਦੇਣ ਲੱਗੇ ਆ, ਜਿੰਨਾ ਕੁ ਜਿੰਨਾ ਕੁ ਮੇਰੇ ਤੋਂ ਸਰਦੀ ਆ, ਮਤਲਬ ਹਨਾ, ਐਵੇਂ ਕੋਈ ਜ਼ਿਆਦਾ ਵੱਡੀ ਨਹੀਂ, ਜਿੰਨਾ ਕੁ ਮਤਲਬ ਮੈਂ ਅਫੋਰਡ ਕਰ ਸਕਦਾ ਨਾ। ਤੇ ਸੋ ਆਪਾਂ ਆਏ ਆ ਇੱਥੇ, ਪਹਿਲਾਂ ਤਾਂ ਇਹ ਮੋਲ ਦੇ ਵਿੱਚ, ਇਹ ਕਿੱਧਰ ਚਲ ਗਿਆ? ਪਹਿਲਾਂ ਤਾਂ ਆਪਾਂ ਇਹ ਮੋਲ 'ਚ ਤੇ ਹਾਂਜੀ, ਅੱਛਾ ਸਮਾਨ ਜਮ੍ਹਾਂ ਕਰਾਉਣ ਲੱਗਾ। ਮੋਲ ਦੇ ਵਿੱਚ ਆਪਣੀ ਐਂਟਰੀ ਹੋ ਗਈ ਆ। ਆਹਾ ਪੱਖਾ ਲੱਗਾ, ਆਹਾ ਹਵਾ ਹਵਾ, ਆਹਾ ਮੋਲ 'ਚ ਐਂਟਰੀ ਹੋ ਗਈ ਆ। ਸੋ ਆਪਾਂ ਹੁਣ ਜਾਣਾ ਆਪਾਂ ਦੁੱਧ ਲੈਣ ਹਨਾ, ਆਪਾਂ ਦੁੱਧ ਦੇ ਪੈਕਟ ਲਈਏ ਉੱਥੋਂ। ਆ ਜਾ, ਪਹਿਲਾਂ ਆਪਾਂ ਲੈਣੇ ਦੁੱਧ ਦੇ ਪੈਕਟ। ਆਪਾਂ ਲਵਾਂਗੇ ਡੇਢ ਦੋ ਕਿਲੋ ਦੁੱਧ। ਤੇ ਤੁਹਾਨੂੰ ਪਤਾ ਹੈ ਇੱਥੇ ਮੋਲ ਹੈਗਾ ਪਿੰਸ ਹਸਪੀਟਲ ਦੇ ਆਪੋਜ਼ਿਟ। ਸੋ ਇੱਥੇ ਉੱਦਾਂ ਵੀ ਸਮਾਨ ਸਾਰਾ ਹੀ ਮਿਲ ਜਾਂਦਾ ਆ, ਇੱਕ ਹੈ ਹੋਲਸੇਲ ਰੇਟ ਤੇ। ਆਹ ਦੇਖੋ। ਸੋ ਆਪਾਂ ਪਹਿਲਾਂ ਚੱਲੀਏ ਦੁੱਧ ਵਾਲੇ ਭਾਜੀ ਕੋ, ਉਧਰੋਂ ਦੁੱਧ ਬਾਈ ਕਰ ਲਈਏ, ਫਿਰ ਦੁੱਧ ਲੈ ਕੇ ਫਿਰ ਮੈਂ ਕਰਦਾ ਗੱਲਬਾਤ। ਤੇ ਸਕਿਪ ਨਾ ਕਰਿਓ ਬਲੌਗ, ਤੇ ਬਲੌਗ ਦੇ ਨਾਲ ਤੁਸੀਂ ਬਣੇ ਰਹੋ। ਸੋ ਮੈਂ ਦੁੱਧ ਚੱਕ ਲਵਾਂ ਉਧਰੋਂ, ਨਾਲ ਆਪਾਂ ਬਿਸਕਟ ਲੈ ਜਾਈਏ। ਕਿਹੜੇ ਆ ਭਲਾ ਇਹ? ਬੁੱਢੇ ਵਧੀਆ ਹੁੰਦੇ ਆ ਨਾ?
ਯੈਸ।
ਹਨਾ, ਕਿੰਨੇ buy two get one free, ਦੋ ਲਵਾਂਗੇ ਇੱਕ ਫ੍ਰੀ ਮਿਲਣਾ ਨਾਲ।
ਹੂੰ। Yes bro.
ਇੱਕ ਕਿੰਨੇ ਦਾ ਪੈਣਾ ਆਪਾਂ ਨੂੰ? ਪਾਰਲੇ ਜੀ ਵੀ ਹੈਗੀ ਆ। ਦੇਖੋ ਆਹ ਇਹ ਵਾਲਾ ਛੋਟਾ ਨਹੀਂ ਗੁੱਡੇ ਹੀ ਆ। ਉਹ ਕਿੰਨੇ ਦਾ? ਚਲ ਆਪ ਪੁੱਛੋ ਮਾੜਾ ਜਿਹਾ, ਪੁੱਛਿਆ ਕਿੰਨੇ ਦਾ ਇੱਕ ਪੈਂਦਾ ਆ?
ਚੈੱਕ ਕਰੋ।
ਇੱਕ ਮਿੰਟ ਰੁਕ ਜਾ।
ਬੰਦ ਕਰ ਦੂੰ।
ਆਹ ਲੈਂਦੇ ਆ, ਆਹ ਲੈ ਲਈਏ
ਇਹ ਲੈ ਲੈ, ਇਹ ਵਧੀਆ।
ਬੰਨ,
ਇੱਕ ਸੌ ਵੀਹ ਵੀਹ, ਆ ਜਾਓ।
ਆਹ ਲੈਂਦੇ ਆ, ਵਧੀਆ ਨਾਲੇ ਗੋਲਡ ਕੁਕੀਜ਼ ਦੇ। ਆ ਜਾ, ਹੁਣ ਕੀ ਲੈਣਾ? ਲੇਜ਼?
ਲੇਜ਼।
ਚੱਲ ਆ ਲੈ ਲਾ।
ਇੱਧਰ ਆ ਭਾਜੀ।
ਠੀਕ ਹੈ, ਚੱਲ ਵੀ। ਆਹ ਤੇ ਪਹਿਲੇ ਵੀਹ ਵਾਲਾ ਲੈਣਾ, ਵੀਹ ਵਾਲਾ।
ਹਾਂ, ਵੀਹ ਵਾਲਾ ਲੈ ਲਓ ਇੱਕ।
ਓਕੇ, ਤੀਹ ਵਾਲਾ ਉਹ ਲੱਗਾ। ਕਲਰ ਕਿਹੜਾ ਲੈਣਾ?
ਕਲਰ ਆਪ ਕਲਰ ਨਹੀਂ ਉਹਨੇ ਦੱਸਿਆ।
ਕਲਰ ਨਹੀਂ ਪੁੱਛਿਆ। ਤੀਹ ਵਾਲਾ, ਵੀਹ ਵਾਲਾ ਹੈ ਨਹੀਂ। ਤੀਹ ਵਾਲਾ ਲੱਗਾ ਉਸਤਾਦ, ਆਹ ਲੈ ਵੀਹ ਵਾਲਾ।
ਆਲਰਾਈਟ, ਆ ਜਾਓ।
ਲੋ ਵੀ ਮਿੱਤਰੋ, ਆਪਾਂ ਜਿਹੜਾ ਸਮਾਨ ਆ ਉਹ ਆਪਾਂ ਖਰੀਦ ਲਿਆ। ਆਪਾਂ ਲੈ ਲਿਆ ਡੇਢ ਕਿਲੋ ਦੁੱਧ ਤੇ ਨਾਲ ਲੈ ਲਿਆ ਆਪਾਂ ਬਿਸਕਿਟਸ। ਸੋ ਆਪਾਂ ਹੁਣ ਚੱਲੇ ਆ ਪਿੰਸ ਹਸਪੀਟਲ। ਸੋ ਲੋ ਵੀ ਆਪਾਂ ਜਿਹੜਾ ਸਮਾਨ ਖਰੀਦ ਕੇ ਆਪਾਂ ਹੋ ਗਿਆ ਵਿਹਲੇ। ਸੋ ਹੁਣ ਆਪਾਂ ਕੀ ਕੂਪਨ ਦਿੱਤਾ ਸੀ ਉੱਤੇ? ਸਮਾਨ ਸਮਾਨ ਬਰੀ ਕਰਾਉਣਾ।
ਸਮਾਨ ਬਰੀ ਕਰਾਉਣਾ ਸੀ, ਖਾਣ ਪੀਣ ਲਈ ਸਮਾਨ ਲਿਆ, ਬਰੀ ਕਰਾਈਏ ਬਰੀ। ਤੈਨੂੰ ਆਪੇ ਬਰੀ ਕਰਾ ਦੂੰ ਮੈਂ ਲੰਡਨੋਂ ਵਕੀਲ ਕਰਕੇ। ਹੋ ਗਿਆ ਬਰੀ। ਲੈ ਵੀ ਲੈ ਵੀ ਲੈ ਵੀ, ਲੋ ਵੀ ਮਿਲ ਗਿਆ ਸਮਾਨ ਕਹਿੰਦੇ ਮੁੰਡੇ ਨੂੰ। ਚੱਲ ਯਾਰ ਤੈਨੂੰ ਆਪੇ ਬਰੀ। ਲੋ ਜੀ ਸਮਾਨ ਮਿਲ ਗਿਆ, ਹੁਣ ਆਪਾਂ ਇੱਥੋਂ ਨਿਕਲੀਏ ਬਾਹਰ। ਇੱਥੋਂ ਆਪਾਂ ਇੱਧਰ ਹੀ ਨਿਕਲਦੇ ਆਂ, ਅੱਧੇ ਉੱਧਰ ਜਾਈਏ, ਉੱਧਰ ਦੀ ਉੱਧਰ ਹੀ ਆ ਜਾ, ਉੱਧਰ ਹੀ ਆ ਜਾ। ਲੋ ਬਈ ਹੈ ਉਹ ਫਿਲਮ ਲੱਗੀ ਆ ਮਿਰਾਈ ਮਿਰਾਈ। ਔਰ ਇੱਥੇ ਬੈਗ ਲੱਗੇ ਹੁੰਦੇ ਸਫਾਰੀ ਦੇ। ਚਲੀਏ ਹੁਣ ਫੇ, ਚਲੋ ਵੀ ਕਰਦੇ ਹੁਣ ਜਾ ਕੇ ਪਾਰਟੀ।
ਪਾਰਟੀ।
ਲੋ ਬਈ ਦੁੱਧ ਬਣਦਾ ਪਿਆ ਇੱਧਰ ਹੈ, ਦੁੱਧ ਬਣਦਾ ਪਿਆ। ਲੋ ਵੀ ਇੱਧਰ ਦੁੱਧ ਬਣਦਾ ਦੁੱਧ। ਆ ਦੇਖੋ ਰਿੱਝਦੀ ਪਈ ਚਾਹ ਮੇਰੀ, ਰਿੱਝ ਰਿੱਝ ਕਮਲੀ ਚਾਹ ਨਹੀਂ ਦੁੱਧ। ਇੱਧਰ ਖੰਡ ਖੰਡ ਪਾ ਦਈਏ ਹੋਰ ਤਿੰਨ ਕੁ ਮੁੱਠਾਂ ਪਾਈਆਂ ਹੋਰ। ਪਾ ਦੇਵਾਂ ਥੋੜ੍ਹੀ ਖੰਡ, ਘੱਟ ਲੱਗਦੀ ਮੈਨੂੰ।
ਨਹੀਂ
ਪਾ ਦੇਵਾਂ,
ਨਹੀਂ।
ਟਾਈਮ ਲੱਗ ਜਾਣਾ ਬਣਨ ਨੂੰ ਹਨਾ। ਕਹਿੰਦਾ ਬਾਹਰ ਹੀ ਹੋਣਾ ਸਾਰਾ ਕੁਝ, ਇਹ ਨਹੀਂ ਕਹਿੰਦਾ ਵੀ ਵਧੀਆ ਬਣ ਜਾਵੇ। ਪੱਤੀ ਹੈਗੀ ਪਾਉਣ ਦੀ ਲੋੜ ਨਹੀਂ, ਦੁੱਧ 'ਚ ਪੱਤੀ ਆ ਲੈ ਤਾਂ ਉੱਬਲਦਾ ਪਿਆ ਕੰਮ। ਨਹੀਂ ਹਜੇ ਤਾਂ ਆਉਣਾ ਵਾਲਾ ਵਾਲਾ ਵੀ ਧਿਆਨ ਨਾਲ ਦੇਣਾ ਪੈਣਾ ਕਿਉਂਕਿ ਉਹ ਮੋਰੇ ਦੁੱਧ ਭਰਿਆ ਪਿਆ ਪੂਰਾ। ਕਿੰਨੇ ਲੀਟਰ ਦੀ ਹੈ? ਡੇਢ ਲੀਟਰ ਦੀ ਆ। ਆਹੋ ਡੇਢ ਲੀਟਰ ਦੁੱਧ ਸੀਗਾ ਆਪਣਾ, ਸਾਰਾ ਹੀ ਪਾਤਾ। ਹਾਂਜੀ ਚੱਲੀਏ ਫਿਰ।
ਹੋਰ ਭਾਜੀ?
ਤਿੰਨ ਤਿੰਨ ਛੇ ਗਲਾਸ ਵੀ ਲੈ ਲਏ ਆਪਾਂ ਪਲਾਸਟਿਕ ਦੇ, ਚੰਗੇ ਮੌਕੇ ਤੇ ਲਿਆਂਦੇ ਗਲਾਸ ਆਪਾਂ ਅੱਜ ਹੈ, ਅੱਜ ਕੰਮ ਆ ਜਾਣੇ ਆਪਣੇ।
ਸਹੀ ਗੱਲ, ਆਪਾਂ ਨੂੰ ਪਤਾ ਨਹੀਂ ਸੀ ਇੱਥੇ ਆਉਣੇ।
ਟਵੰਟੀ ਟਵੰਟੀ ਬਿਸਕੁਟ ਖਵਾਵਾਂਗੇ ਗੋਲਡ ਦੇ। ਚੱਲ ਆ ਜਾ ਡਨ।
ਹਾਂਜੀ ਭਾਜੀ, ਕਿੱਦਾਂ ਸੇਵਾ ਚੱਲ ਰਹੀ ਆ ਟੀਚਰਾਂ ਦੀ ਪੂਰੀ?
ਹਾਂਜੀ ਹਾਂਜੀ ਹੋਰ ਹੋਰ ਚਲੋ ਹੁਣ ਛੋਟਾ ਜਿਹਾ ਨਿੱਕ ਜਾਣਿਆਂ ਦੇ ਆਪਾਂ ਕਰ ਸਕਦੇ, ਗਾਂਹ ਰੱਬ ਜ਼ਿਆਦਿਆਂ ਨੂੰ ਵੀ ਕਰੇ, ਠੀਕ ਨਹੀਂ?
ਇਹ ਤਾਂ ਹੈ ਭਾਜੀ, ਗਾਂਹ ਰੱਬ ਜ਼ਿਆਦਾ ਹੀ ਕਰਾਊ, ਕੋਈ ਨਹੀਂ ਭਾਜੀ।
ਗਾਂਹ ਜ਼ਿਆਦਾ ਹੀ ਕਰਾਉ, ਸਹੀ ਗੱਲ ਹੈ। ਜਦ ਆਪਾਂ ਵੀਹ ਬੰਦਿਆਂ ਲਈ ਬੁਲਾ ਸਕਦੇ ਹਾਂ, ਕੱਲ੍ਹ ਨੂੰ ਰੱਬ ਦੋ ਸੌ ਬੰਦੇ ਨੂੰ ਵੀ ਬੁਲਾਉਣ ਜੋਗਾ ਕਰੂੰਗਾ, ਠੀਕ ਨੀ?
ਕਰੂੰਗਾ ਜੀ, ਕਰੂੰਗਾ, ਜ਼ਰੂਰ ਕਰੂੰਗਾ। ਹੌਸਲਾ ਰੱਖਣਾ ਚਾਹੀਦਾ ਭਾਜੀ।
ਸਹੀ ਗੱਲ ਹੈ। ਹੌਲੀ ਹੌਲੀ ਦੋ ਸੌ ਬੰਦੇ ਨੂੰ ਬੁਲਾਵਾਂਗੇ, ਠੀਕ ਨੀ? ਆਹ ਬਿਸਕੁਟ ਇੱਦਾਂ ਰੱਖਿਆ ਆਪਾਂ ਲਿਆ ਗਿਆ ਦੇਖੋ ਹਨਾ।
ਹੂੰ। ਬਿਸਕੁਟ ਵੀ ਖੋਲ੍ਹੇ ਪਏ ਆ ਸਾਰੇ।
ਹੌਲੀ ਹੌਲੀ ਫਿਰ ਰੱਬ ਮਿਹਰ ਕਰੇ ਤਾਂ ਵਧੀਆ ਕਰਾਂਗੇ ਯਾਰ, ਕਿਤੇ ਗਾਂਹ ਟਾਈਮ ਆਇਆ ਚੱਜ ਦਾ ਨਾ, ਘਰ ਘੁਰ ਬਣ ਜਾਵੇ ਮੇਰਾ ਵੀ ਵਧੀਆ। ਚੱਲ ਹੁਣ ਤਾਂ ਬੱਚਾ ਚੱਲ ਹੋਇਆ ਸੀ, ਨਰਸਾਂ ਨੇ ਆਪਣਾ ਬਹੁਤ ਸਾਥ ਦਿੱਤਾ ਪਿੰਮਸ ਹਸਪੀਟਲ, ਸੋ ਖੁਸ਼ੀ ਦੇ ਵਿੱਚ ਆਪਾਂ ਡਰ ਗਿਆ ਹੈਗਾ, ਉਹ ਡਰ ਗਿਆ ਸੀ। ਮੇਰਾ ਪੁੱਤ, ਮੇਰਾ ਬੁੱਗੂ। ਤੈਨੂੰ ਕੀ ਲੱਗਾ ਕੌਣ ਆ? ਤੂੰ ਪਛਾਣਿਆ ਨਹੀਂ ਮੈਨੂੰ? ਨਾ।
ਡਾਕਟਰ ਕਹਿੰਦਾ ਡਾਕਟਰ।
ਹੂੰ, ਮੇਰਾ ਪੋਤਾ ਡਾਕਟਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਲੋ ਵੀ ਆਪਣਾ ਭਰਾ ਆ ਨਾਲ ਤੇ ਆਪਾਂ ਚੱਲੇ ਆ। ਆਪਾਂ ਪਿੰਮਸ ਦੇ ਮੂਹਰੇ ਆ ਗਏ। ਉਹ ਆ ਗਈ ਸਾਹਿਬ।
ਆ ਬਾਈ।
ਅਸੀਂ ਜੀ ਗੱਡੀ ਤੋਂ ਹਲੇ ਸਰਵਿਸ ਸਟੇਸ਼ਨ ਲੱਭਦੇ ਪਏ ਆ, ਸਾਨੂੰ ਅੱਜ ਮਿਲ ਗਈ ਹੈ ਛੁੱਟੀ ਤੇ ਹਜੇ ਉਧਰੋਂ ਅਪਰੂਵਲ ਹੀ ਹੋਣੀ ਆ ਬਸ। ਤੇ ਉੱਦਾਂ ਆਪਾਂ ਨੂੰ ਛੁੱਟੀ ਮਿਲ ਗਈ, ਆਪਾਂ ਨੇ ਹਸਪੀਟਲੋਂ ਵਿਹਲੇ ਆ ਹੁਣ। ਤੇ ਆਪਾਂ ਮੈਂ ਗੱਡੀ ਗੁੱਡੀ ਧਵਾਉਣੀ ਆ, ਗੱਡੀ ਤੇ ਫੁੱਲ ਬੂਟੇ ਲਾਉਣੇ ਆ, ਫੇਰ ਆਪਾਂ ਘਰ ਵੀ ਕਮਰਾ ਤਿਆਰ ਹੁੰਦਾ ਪਿਆ ਆ ਤੇ ਤੁਹਾਨੂੰ ਸਾਰਾ ਅੱਜ ਦਿਖਾਵਾਂਗੇ। ਸੋ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਪਹਿਲਾਂ ਤਾਂ ਆਪਣੀ ਗੱਡੀ ਵਾਸ਼ ਕਰਾਉਣੀ ਆ ਤੇ ਗੱਡੀ ਵਾਸ਼ ਕਰਾ ਕੇ ਫਿਰ ਨੂੰ ਆਪਾਂ ਫੁੱਲ ਬੂਟੇ ਲਾਉਂਦੇ ਆ। ਤੁਸੀਂ ਸਾਰੇ ਜਾਣਿਆਂ ਨੇ ਬਲੌਗ ਸਕਿੱਪ ਨਹੀਂ ਕਰਨਾ, ਬਲੌਗ ਪੂਰਾ ਵੇਖਣਾ ਆ। ਤੇ ਸਰਵਿਸ ਸਟੇਸ਼ਨ ਲੱਭਦੇ ਪਏ ਆ, ਦੋ ਸਰਵਿਸ ਸਟੇਸ਼ਨ ਗਏ, ਦੋਨੇ ਹੀ ਬੰਦ। ਇੱਕ ਤੇ ਕਸਟਮਰ ਬਹੁਤ ਸੀ, ਇੱਕ ਤੇ ਬੰਦ ਸੀਗਾ ਤੇ ਆ ਹੁਣ ਦੂਜੇ ਸਰਵਿਸ ਤੀਜੇ ਸਰਵਿਸ ਸਟੇਸ਼ਨ ਚੱਲੇ ਆ ਆਪਾਂ। ਤੁਸੀਂ ਸਾਰਿਆਂ ਨੇ ਬਲੌਗ ਦੇ ਨਾਲ ਅੱਧੀ ਬਣੇ ਰਹੋ, ਠੀਕ ਨੀ ਭਾਜੀ?
ਹੋਰ ਸਹੀ ਆ।
ਚਲੋ ਬਈ। ਲੋ ਵੀ ਰੱਛ ਦੇਖੋ ਉਧਰ, ਇੱਕ ਦਿਨ ਬੜਾ ਰੱਛ ਪਿਆ ਸੀ ਇੱਥੇ ਵੀ ਭਾਜੀ।
ਅੱਛਾ,
ਹੋਰ ਯਾਰ, ਗੱਡੀ ਨੂੰ ਘੰਟਾ ਲੱਗ ਗਿਆ ਕੱਢਣ ਨੂੰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੀ।
ਨੋ ਰਸ਼। ਅੱਛਾ,
ਲੋ ਵੀ ਗੱਡੀ ਤੋਂ ਬਣੀ, ਗੱਡੀ ਦੇ ਹਾਲਾਤ ਦੇਖੋ ਤੁਸੀਂ, ਬਾਅਦ ਚ ਤੁਹਾਨੂੰ ਦਿਖਾਵਾਂਗਾ ਧਵਾ ਧੂ ਕੇ।
ਆ ਦੇਖੋ ਆਪਣੀ ਗੱਡੀ ਵਾਸ਼ ਹੋਣ ਡਈ ਆ। ਤੇ ਵਿਕਰਮ ਭਾਜੀ ਰਾਤ ਦੇ ਸੁੱਤੇ ਹੀ ਨਹੀਂ ਪਏ ਤੇ ਹੁਣ ਪੂਰੀ ਨੀਂਦ ਦੇ ਵਿੱਚ ਥੱਕੇ ਹੋਏ ਆ ਪੂਰੀ ਤਰ੍ਹਾਂ।
ਆਵਾਜ਼ਾਂ ਤਾਂ ਬੰਦ ਹੀ। ਮੈਂ ਕਿਹਾ ਆਵਾਜ਼ਾਂ ਤਾਂ ਬੰਦ ਹੋ ਗਈਆਂ।
ਆਪਣੀ ਸਰਵਿਸ ਸਟੇਸ਼ਨ ਤੇ ਪੂਰੀ ਤਰ੍ਹਾਂ ਗੱਡੀ ਲੱਗੇ ਹੋਏ ਆ ਚਮਕਾਉਣ।
ਓਏ ਅਮਰਜੀਤ, ਕਰੀ ਜਿੱਦਾਂ।
ਕਰਾਂ।
ਹਾਂਜੀ, ਲੋ ਵੀ ਆਪਣੀ ਗੱਡੀ ਵੀ ਵਾਸ਼ ਹੋ ਗਈ ਆ ਤੇ ਆਪਾਂ ਕੱਪੜੇ ਵੀ ਪਾਲੇ ਆ। ਸੋ ਹੁਣ ਆਪਾਂ ਹਸਪੀਟਲ ਜਾਣਾ ਆ ਤੇ ਗੱਡੀ ਹਜੇ ਸਾਡੀ ਤਿਆਰ ਕਰਨੀ ਰਹਿੰਦੀ ਹੈ ਬਾਕੀ। ਜੇ ਉਧਰੋਂ ਵਿਹਲੇ ਹੋ ਵੀ ਗਏ, ਆਪਾਂ ਨੂੰ ਕਿਹੜਾ ਕਾਹਲੀ ਆ, ਕੋਈ ਨਾ ਸ਼ਾਮਾਂ ਤੱਕ ਚੱਲ ਜਾਂਗੇ, ਹੈਨਾ, ਕੋਈ ਦਿੱਕਤ ਨਹੀਂ ਹੈਗੀ।
ਆਹੋ। ਹੂੰ ਹੂੰ। ਆਹੋ, ਇਹ ਤੇ ਹੈ।
ਹਾਂ, ਸੋ ਬਾਕੀ ਆਪਣਾ ਹੁਣ ਹਸਪੀਟਲ ਚੱਲੇ ਆਪਾਂ, ਹਸਪੀਟਲ ਪਹੁੰਚ ਕੇ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ।
ਉਹਨਾਂ ਜਿਹੜਾ।
ਹਾਂਜੀ, ਲੋ ਵੀ ਆਪਾਂ ਆ ਗਏ ਆ ਹਸਪੀਟਲ ਤੇ ਹੁਣ ਆਪਾਂ ਜਾਣਾ ਪ੍ਰੀਤ ਉਹਨਾਂ ਕੋਲ, ਦੇਖਦੇ ਹਾਂ ਡਿਸਚਾਰਜ ਮਿਲਿਆ ਕਿ ਨਹੀਂ ਮਿਲਿਆ। ਹਾਏ, ਆਜੋ ਭਾਜੀ। ਭਾਈ ਦਾ ਯਾਰ ਬਹੁਤ ਧੰਨਵਾਦ ਭਾਈ ਤੇਰਾ ਯਾਰ, ਮੇਰੇ ਨਾਲ ਯਾਰ ਤੂੰ ਸਾਰੀ ਦਿਹਾੜੀ ਕਢਾਈ ਅੱਜ। ਹਾਂਜੀ, ਤੇ ਹੁਣ ਚੱਲਦੇ ਆਪਾਂ ਅੰਦਰ। ਬਾਹਰ ਨਾ ਜਾਇਓ।
ਰਹਿਣ ਦੋ, ਇਹ ਰੁਕ ਜਾਓ। ਅੱਛਾ ਲਓ ਜੀ, ਬੈਲੂਨ ਬੰਦ ਪਏ ਦੇਖੋ। ਸਾਡਾ ਨੰਨੂ ਜਿਹੜਾ ਉੱਠ ਚੁੱਕਿਆ। ਹਾਂਜੀ ਜੀ, ਮੰਮਾ ਕਰਦੇ ਪਏ ਆ ਜਿਹੜਾ ਸਵੇਰ ਦਾ ਸਮਾਨ ਸੀਗਾ ਉਹ ਕਰਦੇ ਪਏ ਪੈਕ। ਤੇ ਉੱਥੋਂ ਕੋ ਤਾਂ ਚੱਕ ਲਿਆ ਸਮਾਨ, ਹਜੇ ਜਿਹੜਾ ਬੈੱਡ ਥੱਲੇ ਆ ਉਹ ਹਜੇ ਸਮਾਨ ਚੱਕਣਾ ਆ। ਤੇ ਨੰਨੂ ਸਾਡਾ ਹਜੇ ਸੁੱਤਾ ਪਿਆ ਆ, ਉਹ ਵਾਰ-ਵਾਰ ਉੱਠਦਾ ਦੁੱਧ ਮੰਗੀ ਜਾਂਦਾ, ਵਾਰ-ਵਾਰ ਉੱਠਦਾ ਦੁੱਧ ਮੰਗੀ ਜਾਂਦਾ। ਹਾਂਜੀ ਅੰਮਾ, ਕਰ ਲਿਆ ਸਮਾਨ ਪੈਕ?
ਕਰਦੇ ਪਈ
ਇਹ ਪਹਿਲਾਂ ਸਮਾਨ ਪੈਕ ਹੋਊਗਾ, ਫੇਰ ਜਾ ਕੇ ਕਿਤੇ।
ਪੈਸੇ
ਮੰਮੀ ਨੇ ਪੈਨਸਲ ਰੱਖਤੀ ਕਿਤੇ,
ਮੈਨੂੰ ਚੇਤਾ ਨਹੀਂ ਆਉਣ ਡਿਆ।
ਹੁਣ ਉਹ ਪੈਨਸਲ ਮੰਗਦਾ। ਆ ਇਹਦੀ ਮਾਸੀ ਨੇ ਭੇਜਿਆ ਅੱਜ ਗਿਫਟ ਇਹਨੂੰ ਕੱਲ ਨੰਨੂ ਨੂੰ।
ਯਾਦ ਨਹੀਂ ਨਾ, ਪਤਾ ਮੈਨੂੰ ਕਿੱਥੇ ਆ, ਕਿੱਥੇ ਹੋਊਗੀ।
ਪਤਾ ਨਹੀਂ ਯਾਰ ਮੰਮੀ, ਤੁਸੀਂ ਕੱਲ ਰੱਖੀ ਕਿਤੇ, ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ। ਹੁਣ ਮੰਮਾ ਪੈਨਸਲ ਲੱਭਦੇ ਪਏ ਨੰਨੂ ਦੀ।
ਇਹਦਾ ਮੈਨੂੰ ਪਤਾ, ਮੈਂ ਪਾ ਦਿੱਤੀ ਰਾਤ ਦੇ ਵਿੱਚ ਹੈਗੀ ਪਾਈ ਉਹ ਆ। ਮੈਂ ਕਿਹਾ ਚੱਲ ਘਰੇ ਕੱਢ ਕੇ ਦੇਵਾਂਗੇ ਜਾ ਕੇ।
ਉਹ ਤੇ ਇਹ ਹੈਗਾ ਵੇਟ ਕਰਨ ਵਾਲਾ। ਆ ਟੌਫੀਆਂ ਕਿਹਦੀਆਂ ਆ?
ਉਹ ਇੱਥੇ ਹੈਗੀਆਂ ਸੀ, ਵਿੱਚ ਰੱਖੀਆਂ ਚੋਰੀ ਮਿਲ ਗਈ ਹੁਣ।
ਇਹ ਜਿੱਦ ਬਹੁਤ ਕਰਦਾ, ਕਹਿੰਦਾ ਮੈਨੂੰ ਬੈਲੂਨ ਦਿਓ ਖੇਡਣ ਲਈ। ਆਹ ਦੇਖੋ ਬੈਲੂਨ, ਕਹਿੰਦਾ ਮੈਨੂੰ ਬੈਲੂਨ ਦਿਓ। ਪਹਿਲਾਂ ਦੂਜੇ ਬੈਲੂਨ ਕੱਢਿਆ ਬਲੂ ਕਲਰ ਦਾ, ਫਿਰ ਇਹ ਵੀ।
ਲੈ।
ਹੁਣ ਬਾਈ ਕਰਦੇ ਪਏ ਤਿਆਰੀਆਂ,
ਪੈਸੇ ਤਾਂ ਲੱਜਦੀ ਆ ਪੁੱਤ ਮੈਂ ਤੇਰੀ।
ਸਮਾਨ ਕਰ ਲਈਏ ਪੈਕ ਹੁਣ ਜਿੰਨਾ ਜਿੰਨਾ ਰਹਿੰਦਾ ਆ। ਉਹ ਹੈ ਸਾਡੀ ਬਾਰੀ ਦੇਖੋ ਸਾਰੇ ਸਮਾਨ ਨਾਲ ਭਰੀ, ਇੱਧਰੋਂ ਆਹ ਵੇਖੋ। ਮੈਨੂੰ ਮੰਮੀ ਪਰੇਸ਼ਾਨ ਹੋ ਗਏ। ਦਿਖਾਈ ਐਨਕਾਂ ਲਾ ਕੇ। ਵਾਹ ਜੀ ਵਾਹ, ਨੰਨੂ ਦੇਖੋ, ਨੰਨੂ ਸਾਡਾ ਸੋਹਣਾ ਮੁੰਡਾ ਬਣਿਆ। ਸਾਡੇ ਨਾਲ ਦਿਆਂ ਨੂੰ ਵੀ ਡਿਸਚਾਰਜ ਮਿਲ ਗਿਆ ਆ। ਅਸੀਂ ਪ੍ਰਸ਼ਾਦ ਖਾ ਕੇ ਹਟੇ ਆ, ਗੁਰੂ ਘਰ ਗਏ ਸੀਗੇ ਮੱਥਾ ਟੇਕਣ ਲਈ। ਆਹ ਦੇਖੋ ਜੀ ਸਾਡਾ ਡੌਨ ਸਾਹਿਬ, ਡੌਨ ਸਾਹਿਬ ਦੇਖੋ ਜਹਾਜ਼ਾਂ ਨਾਲ ਖੇਡਦਾ ਹੈ।
ਹੁਣ ਇਹਨੇ ਆਣਾ ਏਦਾਂ ਰੌਲਾ ਪਾਈ ਜਾਣਾ ਸੁਣ ਸੁਣਿਆ ਜਿਹਾ।
ਆਹ
ਇਹਨੇ ਆਣਾ ਆ ਉਹ ਇਹਦੇ ਲਈ।
ਆਹੋ, ਨੰਨੂ ਸਾਡੇ ਲਈ ਲਿਆਂਦਾ ਛੋਟੇ ਲਈ।
ਮਨੂ ਗੱਲ ਗੱਲ ਸੁਣ ਮਨਵੀਰ, ਮਨੂ ਉਰੇ ਆ। ਹੈ ਨਾ ਆ ਲੈ ਕਿੱਦਾਂ ਦਾ ਲੈਣਾ ਮਨੂ ਸੂਟ ਹੈ? ਆ ਲੈ ਓਏ, ਉਹ ਪਾਪਾ ਆ ਗਏ।
ਆ ਲੈ,
ਚੱਪਲ ਪਾ ਲਾ, ਤੇਰੇ ਗੰਦੇ ਪੈਰ ਹੋ ਗਏ।
ਆ ਦੇਖੋ ਜੀ, ਆ ਦੇਖੋ
ਸਿੱਧੀ ਪਾ ਚੱਪਲ, ਸਿੱਧੀ ਪਾ। ਉਹ ਬੱਚੇ ਸਿੱਧੀ ਚੱਪਲ ਪਾ।
ਤੂੰ ਮੇਰੀ ਗੱਲ ਸੁਣ ਪਹਿਲਾਂ ਇੱਕ ਮਿੰਟ।
ਇਹਨੇ ਲਿਫਾਫੇ ਚ ਕਿੱਦਾਂ ਕਰਾ ਲਈ।
ਤੂੰ ਜਲੂਸ ਕਿਉਂ ਕੱਢਦਾ ਨਾ? ਤੈਨੂੰ ਕੀ ਦਿੱਕਤ ਆ? ਕੀ ਕੀਤਾ ਤੂੰ?
ਬਹੁਤ ਕੁਝ ਕਰਦਾ ਪਿਆ ਇਹ।
ਲੈ।
ਪਤਾ ਨਹੀਂ ਉਧਰ ਨੀਲਾ ਹੀ ਦੇਖਦੇ ਨੇ, ਕਹਿੰਦਾ ਉਹਨਾਂ ਨੇ ਲਿਫਾਫੇ ਤੋਂ ਸਾਰਾ ਸਮਾਨ ਕੱਢ ਚੁੱਕਿਆ।
ਹਾਂ ਹਾਂ,
ਇਹਦੀਆਂ ਰਿਪੋਰਟਾਂ ਵੀ ਕਰਾ ਦੂੰਗਾ।
ਅੱਛਾ ਫਿਰ
ਬਿੱਕੂ।
ਆਪਣੀ ਆਪਣੀ ਵੀ ਲੈਣੀ।
ਓਏ ਤੂੰ ਰਵਾਉਂਦਾ ਪਿਆ ਕੁੜੀ ਨੂੰ ਹੈਂ? ਮੰਮਾ ਤੂੰ ਰਵਾਈ ਜਾਂਦਾ ਉਹਨੂੰ। ਫੜੀ ਗਲਾਸ ਮੰਮੀ, ਫੜੀ ਗਲਾਸ।
ਹੁਣ ਕੀ ਆਇਆ ਇਹਨੂੰ?
ਉਹਨੇ ਵੀ ਖੇਡਣਾ ਵਾ, ਉਹਦੇ ਖਿਡੌਣੇ ਨਹੀਂ ਨਿਕਲਦੇ। ਇਹ ਪੜਦਾ, ਇਹ ਕਹਿੰਦਾ ਮੈਂ ਲੈਣੇ ਆ।
ਹਾਏ ਰੱਬਾ।
ਕੀ ਕਹਿੰਦਾ?
ਆ ਲੈ।
ਕਹਿੰਦੀ ਤੁਸੀਂ ਉਹਦੇ ਮੰਮੀ ਥੋੜਾ, ਮੇਰੀ ਮੰਮਾ ਆ।
ਕਹਿੰਦਾ ਮੇਰਾ ਕਾਚ ਤੇਲੇ ਹੈ ਨਹੀਂ, ਜੂਸ ਲਿਆਂਦਾ ਮੈਂ ਮੰਮਾ ਲਈ ਲਿਆਂਦਾ ਤੇਰੀ ਲਈ।
ਤੈਨੂੰ ਵੀ ਦਿੰਨੇ, ਤੈਨੂੰ ਵੀ ਦਿੰਨੇ ਭਰਾਵਾ, ਲੈ ਨਹੀਂ ਰੋਲੀ ਨਾ ਪਾ।
ਪੀ ਲੈ, ਪੀ ਲੈ, ਪੀ ਲੈ, ਭਰਾਵਾ ਪੀ ਲੈ। ਉਹ ਬੰਦਾ ਬਹੁਤ ਵਧੀਆ ਜੂਸ ਦੇਣ ਦੇ ਬਾਹਰ। ਕਿੰਨਾ ਗਲਾਸ? ਵੀਹ ਰੁਪਏ ਦਾ।
ਹੂੰ ਭਰ ਗਿਆ।
ਪੀ ਲਓ, ਲੈ ਚ ਪਾਵਾਂ ਹੋਰ।
ਉਹ ਬੜੀ
ਬਹੁਤ ਵਧੀਆ। ਮੈਂ ਕਿਹਾ ਉੱਥੇ ਉੱਥੇ ਲਾ ਲਓ ਬਿਸਤਰਾ। ਦੋਨੇ ਚਲੇ ਗਏ।
ਉਹ ਥੋੜੀ ਕੋਲ ਨੂੰ ਗਈ।
ਹਾਂ,
ਇਹ ਪਾ ਲੈ।
ਉੱਥੇ ਲਾਉਂਦੇ ਬਿਸਤਰਾ ਅੱਜ ਦੀ ਦਿਹਾੜੀ ਕੀਤੀ ਉਹਦੇ ਬਾਹਰ ਉੱਥੇ ਬਲੌਗ ਬਣਾਉਂਦੇ ਜਾ ਕੇ।
ਚਲੋ ਚਲੋ।
ਹੈਂ,
ਖਿਡੌਣਿਆਂ ਨੂੰ ਹੋ।
ਕੀ ਕਰਦਾ ਹੁਣ? ਹੁਣ ਪੀਂਦਾ ਨੀ ਨਾ ਆ
ਪਹਿਲਾਂ ਜੂਸ ਜੂਸ ਕਰੀ ਗਿਆ, ਹੁਣ ਪੀ। ਮੈਂ ਕਿਹਾ ਪੀ ਇਹਨੂੰ, ਪੀ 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 ਇਹਨੂੰ। ਪੀਂਦਾ ਨਹੀਂ ਦੇਖ ਹੁਣ।
ਹੁਣ ਨੀ ਪੀਂਦਾ ਨਾ।
ਪੀ ਇਹਨੂੰ। ਮੈਂ ਕਿਹਾ ਆਪੀ
ਲੈ ਲੈ। ਹਾਂ ਨੰਨੂ।
ਪੀ ਲਾ, ਜਲਦੀ ਪੀ ਲਾ।
ਮੁੰਡੇ ਦੇ ਨੂੰ ਕਰਾ ਦੇਣਾ ਨਾ।
ਹਾਂਜੀ,
ਉਹ ਕਰਾ ਦੇਣਾ।
ਆ ਲੈ ਕੇ ਚੱਲੇ ਆਪਾਂ ਉਧਰ ਸਮਾਨ ਹੁਣ ਦੂਜੀ ਸਾਈਡ। ਲੈ ਮੈਨੂੰ ਫੜਾ ਦੋ ਇਹ।
ਚਲੋ ਜੀ। ਕੀ ਹੋਇਆ? ਚੀਜ਼ੀ ਲੈਣ ਚਲਾ ਗਿਆ।
ਮੈਂ ਤਾਂ ਬੋਲਣਾ ਨਹੀਂ। ਉੱਧਰ ਵੀ ਸਮਾਨ ਰਹਿਣ ਦੇ।
ਆਹੋ, ਆ ਦੇਖੋ ਵੀ ਅਸੀਂ ਅੱਜ ਇੱਧਰ ਲੱਗੇ ਆ ਸ਼ਿਫਟ ਹੋਣ, ਅੱਜ ਦਾ ਦਿਨ। ਆ ਦੇਖੋ ਬਾਹਰਲੀ ਸਾਈਡ, ਇੱਥੇ ਕਿ ਸਕੂਨ ਮਿਲਦਾ ਬਾਹਰ ਜਾਣ ਕੇ। ਚਾਦਰ ਵਿਛਾ ਲਓ ਇੱਥੇ। ਇਹ ਸਾਨੂੰ ਤਾਂ ਚਾਦਰ ਵਿਛਾਣੀ ਪੈਂਦੀ ਕਿਉਂਕਿ ਸਾਡਾ ਨੰਨੂ ਜਿਹੜਾ ਆ ਉਹ ਇੱਥੇ ਅਸੀਂ ਲੰਮੇ ਪਾਈਦਾ, ਵਾਈਟ ਚਾਦਰ ਤੇ ਲੰਮੇ ਨਹੀਂ ਪਾਈਦਾ। ਚਲੋ ਜੀ, ਉਹਦੇ ਕਾਕੇ ਦਾ ਉੱਠ ਗਿਆ ਹੁਣ। ਆਹ ਦੇਖੋ ਜੀ, ਇੱਧਰ ਕਿੰਨੀ ਸੋਹਣੀ ਲੋਕੇਸ਼ਨ ਆ, ਉਹ ਦੇਖੋ। ਆਹ ਬਹੁਤ ਹੀ ਵਧੀਆ ਲੱਗਦੀ ਇੱਧਰਲੀ ਲੋਕੇਸ਼ਨ ਆ ਦੇਖੋ। ਉਹ ਗਰਾਊਂਡ ਆ, ਉਹ ਦੇਖੋ, ਉਹ ਦੇ ਗਰਾਊਂਡ, ਇੱਥੇ ਹਸਪੀਟਲ ਦੇ ਨਾਲ ਹੀ ਗਰਾਊਂਡ ਆ।
ਆ ਜਾ ਰਮੂ, ਆ ਜਾ, ਆ ਜਾ ਪੁੱਤ ਤੂੰ ਵੀ ਆ ਜਾ, ਆ ਜਾ। ਅੱਛਾ, ਆ ਜਾ। ਹੱਥ ਓਏ, ਹੱਥ ਪਤਾ ਦੀਦੀ ਦਿੰਦਾ ਕਹਿੰਦਾ ਆ ਜਾ ਛੇਤੀ ਆ ਜਾ ਬਾਜੀ, ਉਹਨੇ ਜਾਣਾ ਵਾ।
ਕੋਈ ਦਰਾਜ ਹੀ ਨਹੀਂ ਚਿੱਤ ਵਿੱਚ ਆ ਗਏ।
ਹੱਥ ਫੂਕ ਮਾਰ ਰਮੂ, ਫੂਕ ਮਾਰ। Happy birthday to you, happy birthday to you, happy birthday
ਤੇ
Birthday to you.
to you. ਮੇਰਾ ਪੁੱਤ ਗੁੱਗੂ ਦਾ ਹੈਪੀ ਬਰਥਡੇ ਬੜੇ ਚਿਰ ਬਾਅਦ ਮਨਾਇਆ ਸੀ ਹਨਾ ਇਹ। ਚਲੋ ਜੀ, ਆ ਕੀ ਆ? ਕੈਰਮ ਬੋਰਡ। ਇੱਧਰ ਨੂੰ ਖੁਸ਼ ਵਾਂ ਓਏ।
ਚੀਜ਼ ਕਿਸੇ ਦੀ ਤਾਂ ਮਨਵੀਰ ਨੂੰ ਚਾਅ ਐਵੇਂ ਚੜ ਜਾਂਦਾ।
ਇੱਧਰ ਲਵ you. ਹਾਂ।
ਆਹ ਲੈ ਲਓ, ਆਹ ਲੈ, ਆਹ ਤੇ ਕਿੰਨੀਆਂ ਪਈਆਂ ਕੋਲੀਆਂ। ਆਹ ਲੈ ਪ੍ਰੀਤੀ, ਲੈ ਇਹ ਕੁੜੀਏ।
ਨਹੀਂ।
ਆ ਲਓ ਵੀਰੇ,
ਉਹ ਲੈ।
ਸਪੂਨ ਵੀ ਚਾਹੀਦੇ?
ਫੋਨ ਤੇ ਭੈਣ ਰੋਜ਼ਾ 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 ਇੰਨੇ।
ਮੰਮਾ, ਸਪੂਨ ਵੀ ਦੇ ਦਿਓ। ਸਪੂਨ ਹੈਗੇ ਆਪਣੇ? ਚਮਚ।
ਉਹ ਬੋਲਣੇ ਪੈਣੇ ਫਿਰ ਇਹ ਬਸ ਠੀਕ ਨੇ।
ਲੋ ਜੀ, ਭਾਜੀ ਹੁਣੀ ਖਰੀਦਣ ਲੱਗੇ ਅੱਜ ਕੱਪੜੇ।
ਐਮ ਮੀਡੀਅਮ ਸਾਈਜ਼ ਚਾਹੀਦਾ ਜੀ।
ਮੀਡੀਅਮ ਲੱਗਾ ਕਿ ਲਾਰਜ? ਮੀਡੀਅਮ ਲੱਗਾ ਯਾਰ। ਆਪ ਮੇਰੀ ਗੱਲ ਸੁਣ, ਆਈ ਜਾਣਾ ਆਪਾਂ ਨੂੰ ਤਾਂ ਸਾਰੇ ਇਨਫਲੂਐਂਸਰ ਆਪਣੇ ਸਟਾਫ ਦੇ ਸਾਰੇ ਲੱਗਦੇ ਸਾਰੇ ਸਾਰੇ ਇਹਦੇ ਨਾਲ। ਹਾਂ, ਇਹਦੇ ਇਹਦੇ ਨਾਲ ਪੂਰਾ ਤੇ ਮੈਨੂੰ ਇਹ ਆ ਵੀ ਇਹ ਹਜੇ ਨਹੀਂ ਪੈਣਾ ਹੈਗਾ ਉਹਨਾਂ ਨੂੰ, ਥੋੜਾ ਨਾ ਨਾ ਬੱਚੇ ਦਾ ਸਰੀਰ ਹੋਇਆ ਉਸ ਹਿਸਾਬ ਨਾਲ ਮੈਂ ਉੱਦਾਂ ਉਹਨਾਂ ਨੂੰ ਸ਼ੌਂਕ ਲੈਣਾ, ਉੱਦਾਂ ਲੈ ਲਿਆ ਮੈਂ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਹਨਾ। ਐਮ ਸਾਈਜ਼ ਆ, ਐਮ ਸਾਈਜ਼ ਦੇ ਅ ਟੂ ਟੂ ਆ ਰੱਖ ਦੇ। ਅ ਤੁਹਾਡੇ ਸਾਈਜ਼ ਐਮ ਸਾਈਜ਼ ਹੈ ਨਾ? ਐਲ ਦੇ ਉਹ ਐਲ ਆ ਫੜ ਬਲੈਕ। ਚੱਲ ਜੀ ਸਾਰਿਆਂ ਦਾ। ਲੋ ਜੀ, ਆਪਾਂ ਆਏ ਸੀ ਜੂਡੀਓ। ਜੂਡੀਓ ਦੇ ਵਿੱਚੋਂ ਆਪਣੀ ਵਾਈਫ ਦੇ ਮੈਂ ਕੱਪੜੇ ਬਾਏ ਕਰਨੇ ਸੀ, ਉਹ ਸੋ ਮੈਂ ਕਰ ਲਏ ਆ। ਤੇ ਉਸ ਤੋਂ ਬਾਅਦ ਹੁਣ ਆਪਾਂ ਲਾਈਟ ਚਲ ਗਈ ਆ, ਸਾਡੀ ਵਾਰੀ ਆਈ ਤਾਂ ਪਤੀਲਾ ਖੜ ਕੇ। ਸਾਡੀ ਤਾਂ ਕਿਸਮਤ ਹੀ ਇਦਾਂ ਦੀ ਆ, ਕ- ਕਈ ਵਾਰੀ ਆਈ ਕੁਝ ਹੋਇਆ ਸਾਡੇ ਨਾਲ, ਠੀਕ ਨਹੀਂ? ਚੱਲ ਆ ਗਈ ਆ। ਤੇ ਸੋ ਆਪਾਂ ਹੁਣ ਜਾਣਾ ਆ ਮੈਨਸ ਮੈਨਸ ਜਿੱਥੇ ਮੈਨਸ ਦੇ ਕੱਪੜੇ ਆ, ਤੇ ਉਹ ਆਪਾਂ ਆਪਣੀ ਵਾਈਫ ਦੇ ਤਾਂ ਮੈਂ ਬਾਈ ਕਰ ਲਏ ਆ। ਤੇ ਹੁਣ ਆਪਾਂ ਉੱਤੇ ਚੱਲ ਜਾਈਏ ਫਲੋਰ ਤੇ, ਤੇ ਉੱਪਰ ਚੱਲਦੇ ਆ, ਚੱਲੀਏ। ਉਹ ਬੱਲੇ ਬੱਲੇ ਬੱਲੇ, ਮੈਨਸ। ਚਲੋ, ਇੱਥੇ ਵੀ ਆਪਾਂ ਨੂੰ ਫੋਲੋਵਰ ਮਿਲੇ ਸੀ ਆਪਣੇ।
ਪਹੁੰਚ ਗਏ। ਵਾਓ, ਆ ਜਾਓ, ਚਲੋ ਆ ਜਾਓ ਜੀ। ਕਿੱਦਾਂ, ਠੀਕ ਠਾਕ ਜੀ? ਲੋ ਵੀ ਕੱਪੜੇ ਕਰ ਲਿਆ ਬਾਏ, ਦੇਖ ਸਕਦੇ ਹੋ ਤੁਸੀਂ। Done done by done, nice clothes cloth. ਆਪਾਂ ਤਾਂ ਚੱਪਲਾਂ 'ਚ ਹੀ ਆ ਜਾਈਦਾ ਜਿੱਥੇ ਗਾਈਦਾ, ਚੱਪਲਾਂ ਹੀ ਸਾਡੀਆਂ ਚੱਲਦੀਆਂ। ਦੇਖੋ, ਪਿੰਡਾਂ ਵਾਲੇ ਬੰਦੇ ਚੱਪਲਾਂ ਹੀ ਚੱਲਦੀਆਂ। ਔਰ ਲਿਫਟ ਹੀ ਨਹੀਂ ਆਈ ਉੱਪਰ, ਕੀ ਹੋ ਗਿਆ ਇਹਨੂੰ? ਠੀਕ ਹੈ, ਚੱਕਰ ਪੈ ਗਿਆ। In case of fire, don't use lift. ਨਹੀਂ ਨਹੀਂ ਨਹੀਂ, ਰੁਕ ਜਾ ਯਾਰ। ਚਲ ਆ ਯਾਰ, ਬੰਦ ਲੱਗਦੀ ਹੋ ਗਈ ਹੈ, ਪਹਿਲਾਂ ਵੀ ਬੰਦ ਹੋ ਗਈ ਸੀ।
ਆ ਗਈ, ਆ ਗਈ।
ਆ ਗਈ ਅੰਕਲ ਜੀ, ਆ ਗਈ, ਉੱਪਰ ਆ ਗਈ, ਆ ਗਈ, ਆ ਗਈ। ਥੱਲੇ ਚੱਲੇ ਤਾਂ ਉੱਪਰ ਹੋਣ ਲੱਗ ਪਈ।
ਆਉਣੀ ਪੈਣੀ ਆ।
ਹੋਣਾ ਪੈਣਾ ਆ, ਸਹੀ ਗੱਲ ਆ। ਵੇਟ ਕਰਦੇ ਇੰਨੇ ਜਾਣੇ, ਹੋਣਾ ਪੈਣਾ।
ਲੱਤਾਂ ਦਰਦ ਕਰਦੀ, ਆਉਣਾ ਪੈਣਾ।
ਲੱਤਾਂ ਦਰਦ ਕਰਦੀਆਂ ਵਾਲਿਆਂ ਦਾ। ਉਹ ਕੁਰਸੀਆਂ ਆਈਆਂ ਉਹ ਉੱਪਰ ਉਹਦੇ। ਲੈ ਵੀ ਲੈ, ਕੁਰਸੀਆਂ ਲੈ ਕੇ ਆਏ ਤਾਂ ਹੀ ਟਾਈਮ ਲੱਗ ਗਿਆ। ਕੁਰਸੀਆਂ ਆਈਆਂ ਸਾਰੇ ਸਟਾਫ ਲਈ, ਕੁਰਸੀਆਂ ਆਈਆਂ ਸਟਾਫ ਲਈ। ਲਓ ਬਈ, ਉਹ ਲੈ ਵੀਡੀਓ।
ਇਹ ਸੁੱਤੀ ਫੇਰ ਮਾੜਾ ਜਿਹਾ ਸ਼ਾਂਤ ਹੋਇਆ ਫੇਰ।
ਇਹ ਤਾਂ ਟਿਕਦਾ ਹੀ ਨਹੀਂ ਸੀਗਾ।
ਟੈਕ ਤੇ ਇੱਕ ਮਿੰਟ ਨਹੀਂ ਹੁੰਦਾ ਉਹ ਵਿਕਰਮ ਉਹ ਤਿੱਕਰ ਘੁੰਮਦਾ ਆਇਆ ਵਿਚਾਰਾ, ਬਾਹਰ ਤਿੱਕਰ ਲੈ ਗਈ ਉਹਨੂੰ।
ਇੰਨੀ ਲਾਈਟ ਚ ਲਾਈਟ ਚ ਹੁਣ ਘਰੇ ਜਾ ਕੇ ਲਾਈਟ ਚ ਸਮਾਵਾਂਗੇ ਨਾ।
ਆ ਵਾਲ ਵੀ ਸੋਡਾ ਲੈ ਆ ਜ਼ੀਰੋ ਵਾਲਾ, ਉਹ ਲਾ
ਛੋਟਾ ਲੈ ਆਵਾਂਗੇ।
ਸੋਡਾ ਲਿਆ ਕੇ ਉਹ ਲਾ ਦਿਆ ਕਰੀਂ ਰਾਤ ਨੂੰ, ਘੱਟ ਪੈਣ ਵਾਲਾ ਨਾ ਫਿਰ।
ਆ ਗਿਆ ਰਾਜ।
ਹੂੰ। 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 ਬੜਾ ਦੁਬਾਰਾ
ਅੱਜ ਸਾਡੀ ਸੁੰਢ ਦੀ ਸਬਜ਼ੀ ਹੈ।
ਉਹ ਦੁਬਾਰਾ ਝੂਟੀਆਂ ਆਹ ਪਤਾ ਨੀ ਦੋਨੇ ਲੋਕਾਂ
ਹੁਣ ਦੁੱਧ ਪੀ ਲਿਆ ਤੁਸੀਂ? ਨੰਨੂ ਨੇ ਘਰੇ ਜਾਣਾ, ਨੰਨੂ ਨੇ ਘਰੇ ਜਾਣਾ।
ਮੈਂ ਜਾਣਾ।
ਨੰਨੂ ਸਾਡੇ ਨੇ ਸੋਹਣੇ ਸੋਹਣੇ ਕੱਪੜੇ ਪਾਏ ਆ। ਆ ਦੇਖੋ,
ਅੱਜ ਉਹਨੇ ਕੱਪੜੇ ਪਾਏ ਹੋਏ ਆ।
ਤੁਹਾਨੂੰ ਕੱਪੜੇ ਦਿਖਾਣੇ ਆ।
ਅੱਜ ਫੁੱਲ ਤਿਆਰੀ ਆ ਜਾਣ ਦੀ ਇਹਨੂੰ ਘਰ ਨੂੰ।
ਆ ਦੇਖੋ, ਆ ਦੇਖੋ, ਆ ਤੇ ਕੱਪੜੇ ਕੱਪੜੇ ਦਿਖਾਓ।
ਆਹ ਦੇ ਕੱਪੜੇ, ਜੈਂਟਲਮੈਨ ਬਣਿਆ ਵਾ।
ਨੰਨੂ ਸੋਹਣੇ ਹਨਾ ਦੁੱਧ ਪਿਲਾ।
ਦੇਖੋ ਇਹਨੂੰ ਸਬਰ ਆਇਆ ਨਾ ਥੋੜਾ ਜਿਹਾ ਇਹਨੂੰ। ਹਾਂ, ਸਹੀ ਹੈ।
ਹਾਂਜੀ ਜੀ, ਅਸੀਂ ਆ ਚੁੱਕੇ ਹਾਂ ਲਿਫਟ ਦੇ ਵਿੱਚ। ਅਸੀਂ ਪਹੁੰਚੇ ਹਾਂ ਸੈਕਿੰਡ ਫਲੋਰ ਤੇ, ਹਨਾ ਨੰਨੂ? ਮੰਨੂ ਨੇ ਜ਼ੀਰੋ ਤੇ ਜਾਣਾ। ਨੰਨੂ ਸਾਡਾ ਜ਼ੀਰੋ ਤੇ ਤਿਆਰ ਹੋ ਜਾਂਦਾ ਜਾਣ ਲਈ।
ਹਾਂਜੀ, ਕੱਪੜੇ ਲੈਂਦੇ ਆ ਚੱਲੇ ਬਿਟੀਆ।
ਸਪੈਸ਼ਲ ਗਏ ਜੂਡੀਓ, ਬ੍ਰਾਂਡ ਲਿਆਂਦਾ, ਬ੍ਰਾਂਡ। ਤੇਲੇ ਨਹੀਂ ਲਿਆਂਦੇ ਹਜੇ, ਜੁੱਤੀ ਨਹੀਂ ਲੈ ਕੇ ਆਇਆ, ਤੇਲੇ ਬਾਅਦ ਚੋਂ ਲਿਆ ਕੱਲ੍ਹ, ਠੀਕ ਆ। ਆ ਸ਼ੌਕਸ ਜੂਡੀਓ। ਬਸ ਠੀਕ ਆ, ਓਕੇ ਆ, ਬਾਕੀ ਫੇਰ ਲੈ ਲੂੰਗਾ। ਪਜਾਮਾ ਉਹ ਕਹਿੰਦੇ ਜੇ ਵੱਡਾ ਵੀ ਹੋਇਆ ਕਰਾਉਣੇ ਪੈਂਦੇ ਆ। ਓਕੇ ਠੀਕ ਆ। ਬੂਟ ਤੈਨੂੰ ਲਿਆਉਣ ਲੱਗਾ ਸੀ ਮੈਂ ਬੂਟ, ਮੈਨੂੰ ਨੰਬਰ ਨਹੀਂ ਪਤਾ ਤੇਰਾ। ਆਹ ਵੇਖ ਕਿੰਨਾ ਸੋਹਣਾ, ਵਧੀਆ। ਆ ਗਈ ਚੁੱਲੂਏ ਆ ਜਾ ਮੇਰਾ ਪੁੱਤ, ਤੈਨੂੰ ਵੀ ਕੱਲ ਤੈਨੂੰ ਵੀ ਮੈਂ ਕੱਲ ਨੂੰ ਲਾ ਕੇ ਦਊਂਗਾ ਕੱਪੜੇ। ਤੇਰੇ ਕਿਹਨੇ ਮਾਰਿਆ? ਤੇਰੇ ਪ੍ਰੀਤੀ ਨੇ ਮਾਰਿਆ? ਕਿੱਥੇ ਮਾਰਿਆ? ਹੈ ਹੈ ਠੀਕ ਹੈ।
ਖਾਣ ਪੀਣ ਗਏ ਸੀ ਅਸੀਂ,
ਕੀ ਕਹਿੰਦਾ? ਕੀ ਕਹਿੰਦਾ?
ਖਾਣ ਪੀਣ ਗਏ।
ਖਾਣ ਪੀਣ ਗਏ ਕਹਿੰਦਾ। ਕਿੱਥੇ ਖਾਣ ਪੀਣ ਗਏ ਹੈ?
ਇਹ ਕਿੱਦਾਂ ਦੀਦੀ ਦੇ ਨਾਲ ਤੇਜ਼ ਦੱਸ ਦਿੱਤਾ ਇਹ।
ਕਿੱਦਾਂ ਕਿੱਦਾਂ
ਇਹਨੂੰ ਮੈਂ ਕਿਹਾ ਵੀ ਸੀ, ਮੈਂ ਕਿਹਾ ਨਾ ਦੱਸੀ।
ਕਿੱਦਾਂ ਕਿੱਦਾਂ?
ਮੈਂ ਨਹੀਂ ਕੁਛ ਵੀ ਖਾਧਾ, ਨਹੀਂ ਖਾਧਾ।
ਕੌਣ ਖਾਣ ਪੀਣ ਗਿਆ ਸੀ? ਤੇਰੇ ਨਾਲ ਕੌਣ ਸੀ? ਪ੍ਰੀਤੀ ਨੇ ਕੀ ਖਾਧਾ? ਸੱਚੀ ਦੱਸੀ, ਝੂਠ ਨਹੀਂ ਬੋਲਣਾ। ਕੀ ਖਾਧਾ ਇਹਨੇ?
ਮੈਂ ਨਹੀਂ ਕੁਛ ਵੀ ਖਾਧਾ।
ਕਿਹੜੀ ਚੀਜ਼ ਖਾਧੀ ਦੱਸੀ ਉਹਨੇ? ਕੀ ਖਾਧਾ? ਹੈ ਹੈ?
ਅਗਰ ਡਿਊਟੀਆਂ ਸੌ ਦੀਆਂ ਹੋ ਗਈਆਂ, ਡਿਊਟੀਆਂ ਸੌ ਦੀਆਂ ਹਨਾ, ਪੱਕਾ।
ਹਾਂਜੀ ਜੀ, ਅਸੀਂ ਆਇਆ। ਮੈਂ ਅੱਜ ਬਹੁਤ ਦਿਨਾਂ ਬਾਅਦ ਆਈ ਘੁੰਮਣ ਲਈ। ਸੋ ਅੱਜ ਬੜਾ ਟਾਈਮ ਹੋ ਗਿਆ ਸੀ, ਮੈਂ ਨੀਚੇ ਵਾਲੇ ਫਲੋਰ ਤੇ ਨਹੀਂ ਆਈ ਸੀਗੀ, ਤੇ ਇਸ ਕਰਕੇ ਅੱਜ ਮੈਂ ਬਹੁਤ ਦਿਨਾਂ ਬਾਅਦ ਆਈ। ਅੱਜ ਸਾਡਾ ਨੰਨੂ ਵੀ ਜਿਹੜਾ ਆ ਉਹ ਵੀ ਘੁੰਮਣ ਆਇਆ। ਸੋ ਆਪਾਂ ਆਏ ਆ ਦੀਦੀ ਹੁਣਾਂ ਦੇ ਨਾਲ। ਸਾਰਾ ਹਸਪੀਟਲ ਬੰਦ ਆ ਅੱਜ। ਆਹ ਦੇਖੋ ਨੰਨੂ ਸਾਡਾ ਜਾਂਦਾ ਪਿਆ। ਇੱਧਰ ਦੇਖੋ ਸਾਰਾ ਹਸਪੀਟਲ, ਸਾਰਾ ਹਸਪੀਟਲ ਜਿਹੜਾ ਟੈਸਟ ਵਗੈਰਾ ਜਿੱਥੇ ਹੁੰਦੇ ਸਾਰਾ ਕੁਝ ਬੰਦ ਆ। ਆਹ ਦੇਖੋ। ਹਾਂ, ਕੀ ਗਰਮੀ ਲੱਗੀ? ਕਹਿੰਦਾ ਗਰਮੀ ਲੱਗਦੀ। ਆ ਰੇ ਨੰਨੂ ਸਾਡਾ। ਕੀ ਲੱਗਾ ਖਾਣ?
ਅੱਛਾ, ਫਰੂਟੀ ਆ। ਕਿੱਥੇ ਗਿਆ ਉਹ?
ਹਾਂਜੀ ਜੀ, ਦੀਦੀ ਆਏ ਖਾਣ ਲਈ, ਮੈਂ ਉਹਨਾਂ ਦੇ ਨਾਲ ਆ ਗਈ। ਸੋ ਅੰਦਰ ਦਿਲ ਨਹੀਂ ਲੱਗਦਾ, ਬਹੁਤ ਦਿਨ ਹੋ ਗਿਆ ਆਪਾਂ ਬੋਰ ਹੁੰਦਿਆਂ ਨੂੰ। ਸੋ ਸੋਚਿਆ ਕਿ ਚੱਲ ਮਾੜਾ ਜਿਹਾ ਆਪਾਂ ਬਾਹਰ ਫੰਕਸ਼ਨ ਕਰਕੇ ਆਉਂਦੇ ਆ ਥੋੜਾ ਜਿਹਾ, ਕਿਉਂਕਿ ਬਹੁਤ ਜ਼ਿਆਦਾ ਨਾ ਮੂਡ ਜਿਹਾ ਅੰਦਰ ਬਹਿ ਬਹਿ ਕੇ ਨਾ ਖਰਾਬ ਹੋਈ ਜਾਂਦਾ। ਸੋ ਇਸ ਕਰਕੇ ਹੁਣ ਮੈਂ ਤਾਂ ਨੰਨੂ ਆਏ ਦੀਦੀ ਦੇ ਨਾਲ। ਖਾਣਾ ਨੰਨੂ? ਖਾਣਾ। ਕੀ ਖਾਣਾ ਏ? ਖਾਣਾ ਕੁਛ ਨਹੀਂ ਹੈ। ਆ ਦੇਖੋ, ਵਾਓ, ਆ ਦੇਖੋ ਕਿੰਨਾ ਵਧੀਆ ਇੱਧਰਲੀ ਸਾਈਡ।